ਕਹਿੰਦੇ ਰਾਮ ਰਾਮ ਰੱਟ ਲਾਇਆਂ ਦੀ ਹਰਮੰਦਰ ਨਹੀਂ ਬਣ ਜਾਂਦਾ, ਤੇ ਨੱਚ ਟੱਪ ਕੇ ਗਾਉਣ ਨਾਲ ਕੋਈ ਕੰਜਰ ਨਹੀਂ ਬਣ ਜਾਂਦਾ। ਕਹਿੰਦੇ ਪੁੰਨਿਆਂ ਦੀ ਰਾਤ ਉਹ ਚੰਨ ਤੋਂ ਪਛਾਣੀ ਜਾਂਦੀ ਏ, ਆ ਬੰਦੇ ਦੀਆਂ ਕਰਤੂਤਾਂ ਤੋਂ ਔਕਾਤ ਪਛਾਣੀ ਜਾਂਦੀ ਏ। ਬੰਦੇ ਦੀਆਂ ਕਰਤੂਤਾਂ ਤੋਂ ਔਕਾਤ ਪਛਾਣੀ ਜਾਂਦੀ ਏ। ਆਓ ਜੀ, ਹੁਣ ਉਹ Song ਜਿਹਨੂੰ ਤੁਸੀਂ ਬਹੁਤ ਸਾਰਾ ਪਿਆਰ ਕੀਤਾ ਸੀ, ਬਹੁਤ ਸਾਰੀਆਂ ਗਾਲਾਂ ਵੀ ਕੱਢੀਆਂ ਸੀ, ਬਹੁਤ ਸਾਰੇ ਬੈਡ ਕਮੈਂਟ ਕੀਤੇ ਸੀ, ਚੰਗੇ ਕਮੈਂਟ ਵੀ ਕੀਤੇ ਸੀ। ਮੈਂ ਚੰਗੇ ਵੇਖ ਲਏ, ਬੈਡ ਮੈਂ ਇਧਰੋਂ ਇਧਰੋਂ ਇੱਧਰ ਕੱਢ ਦਿੰਦੇ। ਤੇ ਕੀ ਕਹਿੰਦੇ ਆ, ਘੁੰਮਣ ਕਮਾਉਣ ਨੂੰ ਤਾਂ ਥਾਰ ਰੱਖਿਆ, ਉਹ ਬੁਲਟ ਤਾਂ ਰੱਖਿਆ। ਪਟਾਕੇ ਪੰਡੂ ਪਟਾਕੇ ਪੰਡੂ ਪਟਾਕੇ ਪੰਡੂ ਪਟਾਕੇ ਪੰਡੂ ਪਟਾਕੇ ਪੰਡੂ ਪਟਾਕੇ ਪੰਡੂ। ਇੱਕ ਮਿੰਟ, ਇਹਨੇ ਸਰ ਬੁਲਟ ਲਿਆ ਆ, ਮਿਊਜ਼ੀਸ਼ੀਅਨ ਬਹੁਤ ਅੱਛਾ ਹੈ ਸਰ। ਤੁਸੀਂ ਪੱਗ ਵੀ ਬਹੁਤ ਸੋਹਣੀ ਬੰਨੀ ਹੈ ਸਰਦਾਰ ਜੀ, ਕੀਬੋਰਡ ਤੇ ਜਿਹੜੇ ਪਲੇ ਕਰ ਰਹੇ ਨੇ, ਕੀ ਬਾਤ ਹੈ ਜੀ। ਅੱਛਾ, ਇਹਨੇ ਬੁਲਟ ਲੈ ਲਿਆ ਭਾਜੀ, ਵਧਾਈ ਦਾ ਪਾਤਰ ਤੇ ਬਣਦਾ ਹੀ ਹੈ। ਇਹ ਬੁਲਟ ਲਿਆ ਬਾਬਾ ਜੀ ਨੇ 2.25 ਲੱਖ ਰੁਪਏ ਦਾ, ਵਧਾਈ ਤਾਂ ਬਣਦੀ ਹੈ। ਭੈਣੋ ਵਧਾਈ। ਕਮੇਟੀਆਂ ਚੁੱਕੀਆਂ ਤਿੰਨ, ਇੱਕ ਨਹੀਂ 2.25 ਲੱਖ ਰੁਪਏ ਦਾ, ਕੋਈ ਨਿੱਕੀ ਮੋਟੀ ਗੱਲ ਨਹੀਂ। ਇਹ ਅਮੀਰ ਬੰਦੇ ਲਈ ਤੇ ਝੱਟ ਭਾਜੀ ਅਫੋਰਡ ਕਰ ਲੂਗਾ, ਬਾਪੂ ਨੇ ਗਿਫਟ ਕਰ ਦੇਣਾ ਤੇ ਸਾਡੇ ਵਰਗੇ ਨੇ ਕਮਾ ਕੇ ਲੈਣਾ। ਇਹਨੇ ਤਿੰਨ ਕਮੇਟੀਆਂ ਚੁੱਕੀਆਂ, ਇਹ ਤਾਂ ਛੁੱਟ ਗਿਆ, ਹੁਣ ਮੈਂ ਫਸੀ ਪਈ ਆ, ਮੇਰੀਆਂ ਚੁੱਕਣ ਵਾਲੀਆਂ। ਤੁਸੀਂ ਹੁਣ ਤਰਾਓਗੇ ਤੇ ਫੇਰ ਹੀ ਚੁੱਕਣਗੇ। ਇਹਨੇ ਬੁਲਟ ਲੈ ਲਿਆ 2.25 ਲੱਖ ਦਾ। ਬੁਲਟ ਭਾਜੀ ਐਦਾਂ ਚਮਕਾ ਮਾਰਦਾ ਜਿੱਦਾਂ ਪਤੰਦਰ ਦਾ ਰੰਗ ਚਮਕਾ ਮਾਰਨ ਡਿਆ।
ਸੱਚੀ।
ਇਹਨੇ ਬੁਲਟ ਲਿਆ ਪਟਾਕੇ ਪਾਉਣ ਨੂੰ, ਪਰ ਇਹਨੂੰ ਇਹ ਨਹੀਂ ਪਤਾ ਕਿ ਮੈਂ ਪੰਜਾਂ ਭਾਈਆਂ ਦੀ ਲਾਡੋ ਜੀ, ਛਿੰਦੀ ਜੀ, ਮਿੱਠੀ ਜੀ, ਕੱਲੀ ਕੱਲੀ ਭੈਣ ਆ, ਤੇ ਮੇਰੇ ਭਾਈਆਂ ਨੇ ਇਹਦੇ ਪਟਾਕੇ ਕਿੱਦਾਂ ਪਾਉਣੇ ਆ, ਸੁਣ ਕੇ ਬਾਈ ਜੀ ਜਰਾ। ਓਏ ਐਵੇਂ ਖੰਗ ਕੇ ਨਾ ਲੰਘੇ ਹੱਥ ਰਹੇ, ਐਵੇਂ ਖੰਗ ਕੇ ਨਾ ਲੰਘੇ ਹੱਥ ਮੇਰੇ ਵੀਰਾਂ ਕੋਲ ਹੁੰਦਾ ਨਹੀਂ ਉਹ, ਮੇਰੇ ਭਾਈਆਂ ਕੋਲ ਹੁੰਦਾ ਨਹੀਂ ਉਹ। ਕਹਿੰਦੇ ਬੱਕਰੇ ਦੇ ਵਾਂਗੂ, ਕਹਿੰਦੇ ਮੁਰਗੇ ਦੇ ਵਾਂਗੂ, ਕਹਿੰਦੇ ਬੱਕਰੇ ਦੇ ਵਾਂਗੂ, ਕਹਿੰਦੇ ਮੁਰਗੇ ਦੇ ਵਾਂਗੂ ਚੜੀ ਚੜੀ ਕੱਟਾਂ ਕਰਦੇ। ਇੱਕ ਲੰਬਾ ਜਿਹਾ ਸਾਹ ਲਓ, ਭਾਜੀ ਨੇ ਸਾਹ ਦਵਾਇਆ ਤੁਹਾਨੂੰ? ਭਾਜੀ ਬਹੁਤ ਫਾਸਟ ਕਹਿੰਦੇ ਨੇ, ਕਿੱਥੇ ਦਵਾਣਗੇ? ਮੈਨੂੰ ਗਾਉਣਾ ਨਹੀਂ ਆਉਂਦਾ, ਮੇਰਾ ਵੀ ਸਰ ਜਾਣਾ, ਤੁਹਾਡਾ ਵੀ ਸਰ ਜਾਣਾ। ਲੰਮਾ ਜਿਹਾ ਸਾਹ ਲਓ।
ਲਓ ਜੀ, ਸਾਹ ਲੰਮਾ।
ਉਹਨੇ ਜਿਹਨੂੰ ਤੁਸੀਂ ਪੈਸੇ ਕੱਢ ਲੈਣੇ, ਆ ਜਾਓ ਫਿਰ। ਹੈਂ, ਆਖੋ ਕਿ ਬੁਲਟ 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 ਕਲੋੜਾ ਕਰੇ ਖਾਲੂ, ਬੁਲਟ ਕਲੋੜਾ ਕਰੇ ਖਾਲੂ, ਬੁਲਟ ਕਲੋੜਾ ਕਰੇ
ਬੱਲੇ ਬੱਲੇ। ਸਾਡੇ ਸ਼ਮਸ਼ੇਰ ਜੀ ਦਾ ਜੀ ਬਹੁਤ ਵਧੀਆ ਸਿੰਗਰ, ਬਹੁਤ ਵਧੀਆ ਗਾਇਆ ਭਾਜੀ, ਬਹੁਤ ਵਧੀਆ। ਜੱਟ ਕਦੇ ਲਲਕਾਰੇ ਤੋਂ ਨਹੀਂ ਡਰਦਾ, ਉਹ ਜਾਣ ਬੁੱਝ ਕੇ ਤੂਫਾਨਾਂ ਅੱਗੇ ਖੜਦਾ। ਨੀਲੀ ਛਤਰੀ ਵਾਲਾ ਨਾ ਮਾਰੇ ਸਾਨੂੰ, ਉਹ ਨੀਲੀ ਛਤਰੀ ਵਾਲਾ ਨਾ ਮਾਰੇ ਸਾਨੂੰ, ਤੇ ਡਰ ਨਹੀਂ ਉਹ ਕਿਸੇ ਹੋਰ ਦਾ। ਮੁੰਡਾ ਬੁਲਟ ਤੇ, ਸੰਧੂ ਬੁਲਟ ਤੇ, ਉਹ ਬਾਣ ਬੁਲਟ ਤੇ ਹੁੰਦਾ ਨਹੀਂ ਉਹ ਖਾਲੀ। ਮੁੰਡਾ ਬੁਲਟ ਤੇ ਹੁੰਦਾ ਨਹੀਂ ਉਹ ਖਾਲੀ, ਬੱਤੀ ਉਹ ਬਾਣ ਬੁਲਟ ਤੇ ਹੁੰਦਾ ਨਹੀਂ ਉਹ ਖਾਲੀ, ਲੱਤ ਵਿੱਚ ਬੱਤੀ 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 ਬੋਲਦਾ।
ਮੇਰੇ ਫੁੱਲਾਂ ਨਾਲ ਲੜਨਾ ਤੂੰ ਲੜਵੇ ਤੇ ਮੈਨੂੰ ਕਾਲਜ ਮਿਲਦੇ ਆ ਮੇਰੇ ਫੁੱਲਾਂ ਨਾਲ ਲੜਨਾ ਤੂੰ ਲੜਵੇ, ਮੈਨੂੰ ਕਾਲਜ ਮਿਲਣ ਆਇਆ ਹਲਵੇ, ਤੇ ਮੈਨੂੰ ਕਾਲਜ ਮਿਲਣ ਆਇਆ ਹਲਵੇ, ਤੇ ਕਿਤੇ ਹੱਥ ਨਾ ਗੁੱਜਰਾਂ ਨੂੰ ਪਛਾਣਵੇ, ਤੇ ਕਿਤੇ ਹੱਥ ਨਾ ਗੁੱਜਰਾਂ ਨੂੰ ਪਛਾਣਵੇ, ਤੇ ਕਿਤੇ ਹੱਥ ਨਾ ਗੁੱਜਰਾਂ ਨੂੰ ਪਛਾਣਵੇ। ਤੇਰੀ ਦੇ ਲੇਖ ਸਮੇਂ ਕਿੱਦਾਂ ਚੈਂਪੀਅਨ ਪੈਂਦੀ ਧੱਕ, ਪਰ ਓਨੀ ਗੱਲ ਨਹੀਂ ਬਣਦੀ, ਪਰ ਫਿਰ ਵੀ ਉਸਤਾਦ ਉਸਤਾਦ ਹੀ ਆ। ਘੁੱਗੀਆਂ ਘੁੱਗੀਆਂ ਆ ਤੇ ਮਿੱਤਰਾ ਬਾਜ ਅਸੀਂ ਅਜੇ ਘੁੱਗੀਆਂ 'ਚ ਹੀ ਹੁੰਦੇ ਆ, ਬਾਜ ਅੰਦਰ ਬੈਠੇ ਆ। ਤਾੜੀ ਮਾਰੋ ਉਹਨਾਂ ਲਈ ਇੱਕ ਵਾਰੀ। ਜਿਹੜਾ ਬੰਦਾ ਅੱਛਾ ਗਾਇਕ ਆ, ਜਿਹੜਾ ਅੱਛੀ ਗਾਇਕੀ ਪ੍ਰਮੋਟ ਕਰਦਾ ਸੀ, ਉਹਨਾਂ ਦੀ ਬਹੁਤ ਅੱਛੀ ਆਵਾਜ਼ ਆ, ਗੋਡ ਗਿਫਟ ਹੈ, ਅੰਦਾਜ਼ ਅੱਛਾ ਆ। ਔਰ ਭਾਜੀ ਤੁਸੀਂ ਸੋਹਣੇ ਵੀ ਬੜੇ ਜੋ, ਇਹ ਚੀਜ਼ਾਂ ਵੀ ਪਲੱਸ ਪੁਆਇੰਟ ਹੁੰਦੀਆਂ ਨੇ। ਤੁਸੀਂ ਸੋਹਣਾ ਗਾਉਂਦੇ ਜੇ, ਮੈਂ ਸਲੂਟ ਕਰਦੀ ਆ। ਸੋ thank you, ਮਿਹਰਬਾਨੀ। ਹਾਂਜੀ, ਉੱਥੋਂ ਜੋ ਹੋ ਗਿਆ ਬੁਲਟ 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 ਕਲੜਾ
ਵੀਰ ਨਸਲ ਵੀਰ ਨਸਲ
ਬੁਲਟ ਕਲੜਾ
ਵੀਰ ਨਸਲ।
ਗੱਲਾਂ ਗੱਲਾਂ ਵਿੱਚ ਤੇਰੀ ਸਮਝ ਆ ਗਈ, ਨਹੀਂ ਤੇ ਚਿੱਟੇ ਦਿਨ ਹੋ ਤੂੰ ਠਾ ਠਾ ਨੇ। ਗੱਲਾਂ ਗੱਲਾਂ ਵਿੱਚ ਤੇਰੀ ਸਮਝ ਆ ਗਈ, ਨਹੀਂ ਤੇ ਚਿੱਟੇ ਦਿਨ ਹੋ ਤੂੰ ਠਾ ਠਾ ਨੀ, ਨਹੀਂ ਤੇ ਚਿੱਟੇ ਦਿਨ ਹੋ ਤੂੰ ਠਾ ਠਾ ਨੀ। ਪੂਰੇ ਇਲਾਕੇ 'ਚ ਦਬਾਅ ਹੁਣ ਪੈ ਗਿਆ, ਪੂਰੇ ਇਲਾਕੇ 'ਚ ਦਬਾਅ ਹੁਣ ਪੈ ਗਿਆ, ਯਾਰ ਤੇਰੇ ਦੀ ਨੀ ਟੁਰਦਾ। ਮੁੰਡਾ ਬੁਲਟ ਤੇ, ਸੰਧੂ ਬੁਲਟ ਤੇ, ਉਹ ਮਾਨ ਬੁਲਟ ਤੇ ਹੁੰਦਾ ਨਹੀਂ ਉਹ ਖਾਲੀ, ਉਹ ਮੁੰਡਾ ਬੁਲਟ ਤੇ ਹੁੰਦਾ ਨਹੀਂ ਉਹ ਖਾਲੀ, ਉਹ ਵਿੱਚ ਬੱਤੀ ਬੋਲਦਾ। ਮੁੰਡਾ ਬੁਲਟ ਤੇ ਹੁੰਦਾ ਨਹੀਂ ਉਹ ਖਾਲੀ, ਉਹ ਵਿੱਚ ਬੱਤੀ ਬੋਲਦਾ। ਮੁੰਡਾ ਬੁਲਟ ਤੇ ਹੁੰਦਾ ਨਹੀਂ ਉਹ ਖਾਲੀ, ਉਹ ਵਿੱਚ ਬੱਤੀ ਬੋਲਦਾ।
ਇੱਕ ਮਿੰਟ, ਗੱਲ ਸੁਣ। ਦਿੱਤੇ ਨਹੀਂ ਦਿੱਤੇ? ਫਿਰ ਮੇਰੀ ਗੱਲ ਸੁਣੋ, 2.5-3 ਘੰਟੇ ਭਾਜੀ ਨੇ ਗਾਇਆ ਤੇ ਧਿਆਨ ਨਾਲ ਹੁਣ ਚੈੱਕ ਕਰੋ ਪੈਸੇ ਆਪਣੇ, ਕਿਉਂਕਿ ਗਰਮੀ ਬਹੁਤ ਆ, ਪਸੀਨੇ ਨਾਲ ਖਰਾਬ ਹੋ ਗਏ ਹੋਣੇ ਆ। ਇਹਨਾਂ ਨੂੰ ਹਵਾ ਲਵਾਓ, ਹਵਾ ਲਵਾਓ। ਭਾਜੀ, ਗੱਲ ਸੱਚੀ ਆ, ਖਰਾਬ ਹੋਣਗੇ, ਕਿਸ ਕਿਸ ਕੰਮ ਆਣਗੇ। ਹਵਾ ਲਵਾਓ ਤੇ ਸਾਡੇ ਤੀਕਰ ਪਹੁੰਚਾਓ ਤੇ ਮੇਰੀਆਂ ਕਮੇਟੀਆਂ ਕਰਾਓ ਤੇ ਮੇਰੀ ਜਾਨ ਛਡਾਓ। ਮੈਂ ਬਹੁਤ ਫਸੀ ਹੋਈ ਆ। ਸੋ ਨਹੀਂ ਤਾਂ ਤੁਹਾਨੂੰ ਪਤਾ ਹੀ ਹੈ।